ਤਰੀਕੇ ਦੇ ਨਾਲ ਜਿਹੜਾ ਸਾਡਾ ਸਾਥੀ ਸੀ, ਉਹਨੇ ਗੱਡੀ ਲਈ, ਉਹਨੇ ਇਹਨਾਂ ਨੂੰ ਬੀਮੇ ਦੀ ਜਿਹੜੀ ਪੇਮੈਂਟ ਸੀ, ਉਹ ਬੀਮੇ ਦੀ ਰਸੀਦ ਲੈਣ ਤੋਂ ਪਹਿਲਾਂ ਦਿੱਤੀ, ਇਹਨਾਂ ਨੂੰ ਕੈਸ਼ ਦਿੱਤੀ, ਕੋਈ ਉਧਾਰ ਨਹੀਂ ਕੀਤਾ, ਕੋਈ ਕਿੰਤੂ ਪਰੰਤੂ ਨਹੀਂ ਕੀਤਾ। ਪਰ ਅੱਜ ਜਦੋਂ ਉਹਦੀ ਗੱਡੀ ਐਕਸੀਡੈਂਟ ਹੋ ਗਈ, ਉਹਨੂੰ ਠੀਕ ਕਰਾ ਲਿਆ, ਜਦੋਂ ਹੁਣ ਉਹ ਪੈਸੇ ਮੰਗ ਰਿਹਾ ਹੈ, ਤਾਂ ਇਹਨਾਂ ਨੇ ਸਾਫ਼ ਜਵਾਬ ਦਿੱਤਾ। ਇਹਨੂੰ ਕੀ ਕਿਹਾ ਜਾ ਸਕਦਾ ਹੈ? ਇਹ ਰਾਜ ਹੈ, ਇਹ ਸਿਸਟਮ ਹੈ, ਇਹ ਜੰਗਲ ਰਾਜ ਹੈ, ਗੁੰਡਾਗਰਦੀ ਹੈ। ਇਹਨਾਂ ਨੇ ਆਪਣੇ ਤਜਰਬੇ ਦੇ ਆਧਾਰ ਤੇ ਇੱਕ ਬੰਦੇ ਨੂੰ ਲੁੱਟ ਲਿਆ। ਉਹ ਤੋਂ ਜਿਹੜੀ ਕਿਸ਼ਤ ਬਣਦੀ ਸੀ, ਕੈਸ਼ ਪੈਸੇ ਦੇ ਰੂਪ ਚ ਲੈ ਲਈ। ਜੇ ਅਸੀਂ ਇਹਨੂੰ ਲੁੱਟ ਨਹੀਂ ਮੰਨਦੇ, ਇਹਨਾਂ ਤੇ ਲੁੱਟ ਦਾ ਪਰਚਾ ਪ੍ਰਸ਼ਾਸਨ ਦਰਜ ਨਹੀਂ ਕਰਦਾ, ਫਿਰ ਕੱਲ੍ਹ ਨੂੰ ਭਾਈ ਜਦੋਂ ਇਹ ਤਨਖਾਹ ਲੈ ਕੇ ਗਏ, ਇਹਨਾਂ ਦੇ ਮੂੰਹ ਤੇ ਦੋ ਥਾਪੜੇ ਮਾਰ ਕੇ ਖੋਹ ਲਏ, ਫਿਰ ਉਹ ਲੁੱਟ ਕਿਵੇਂ ਹੋਊ? ਫਿਰ ਤਾਂ ਜਿਹੜੇ ਨੂੰ ਜਿਹੜਾ ਤਰੀਕਾ ਆਉਂਦਾ, ਉਸੇ ਤਰੀਕੇ ਨਾਲ ਚੱਲੂ। ਇਸ ਲਈ ਜੇ ਰਸਤੇ ਦੇ ਵਿੱਚੋਂ ਪੈਸੇ ਖੋਹਣ ਵਾਲਿਆਂ ਨੂੰ ਲੁੱਟ ਮੰਨਿਆ ਜਾਂਦਾ ਹੈ, ਤਾਂ ਇਸ ਤਰੀਕੇ ਦੇ ਲੋਕ ਵੀ ਲੁਟੇਰੇ ਨੇ, ਚੋਰ ਨੇ। ਇਹਨਾਂ ਦੇ ਉੱਤੇ ਇਹ ਚੋਰੀ ਦਾ, ਧੋਖਾਧੜੀ ਦਾ ਪਰਚਾ ਜਿਹੜਾ ਦਰਜ ਹੋਣਾ ਚਾਹੀਦਾ। ਦੂਸਰੀ ਗੱਲ ਆ, ਜਿੰਨੇ ਸਾਡੇ ਆਗੂ ਬੈਠੇ ਨੇ, ਜਿੰਨੇ ਸਾਡੇ ਵਰਕਰ ਬੈਠੇ ਨੇ, ਇਹ ਕੋਈ ਐ ਨਹੀਂ ਹੈਗਾ ਵੀ ਇਹ ਕਿਸੇ ਵਿਹਲੇ ਨੇ, ਵੀ ਇਹਨਾਂ ਨੂੰ ਘਰੇ ਕੋਈ ਕੰਮ ਨਹੀਂ ਜਾਂ ਇਹਨਾਂ ਨੂੰ ਘਰੋਂ ਕੋਈ ਓਟ ਨਹੀਂ ਰਿਹਾ, ਵੀ ਇਹ ਤਾਂ ਭਾਈ ਪਿੰਡ ਵਾਲਿਆਂ ਨੇ ਇਕੱਠੇ ਕਰਕੇ ਪੈਸੇ ਇਹਨਾਂ ਨੂੰ ਪੱਗਾਂ ਦਵਾਤੀਆਂ, ਝੰਡੇ ਦਵਾਤੇ ਵੀ ਚਲੋ ਇਹਨਾਂ ਨੂੰ ਉੱਥੇ ਲਿਜਾ ਕੇ ਬਹਾ ਦਿਓ। ਇਹ ਸਾਰੇ ਲੋਕ ਕਬੀਲਦਾਰੇ ਨੇ, ਕੰਮਕਾਰੀ ਨੇ। ਕਿਸੇ ਨੇ ਅੱਜ ਪਾਣੀ ਦੀ ਵਾਰੀ ਲਾਉਣੀ ਹੈ, ਕਿਸੇ ਨੇ ਸਪਰੇਅ ਕਰਨੀ ਹੈ, ਕਿਸੇ ਨੇ ਕੁਝ ਕਰਨਾ ਹੈ। ਪਹਿਲਾਂ ਕਰਕੇ ਆਏ ਨੇ ਦਸ ਵਜੇ ਤੱਕ, ਹੁਣ ਜਾ ਕੇ ਤਿੰਨ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਇਹ ਫੇਰ ਕੰਮ ਕਰਨਗੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪੰਜਾਬ ਸਿੰਘ, ਜ਼ਿਲ੍ਹਾ ਜਨਰਲ ਸਕੱਤਰ ਮਾਨਸਾ, ਪੰਜਾਬ ਕਿਸਾਨ ਯੂਨੀਅਨ ਦੇ ਆਗੂ।
ਕੀ ਮਸਲਾ ਇਹ, ਕਿਹੜੇ ਪਿੰਡ ਦੀ ਘਟਨਾ ਹੈ ਜਿਹੜੀ ਅੱਜ ਤੁਸੀਂ ਧਰਨਾ ਦਿੱਤਾ ਇੱਥੇ ਅੱਜ?
ਇਹ ਮੇਰੇ ਪਿੰਡ ਦੀ ਹੈ, ਤਲਵੰਡੀ ਅਕਲੀਆ ਦੀ। ਗੁਰਪ੍ਰੀਤ ਸਿੰਘ ਨੌਜਵਾਨ ਨੇ ਇੱਕ ਗੱਡੀ ਲਈ ਸੀ। ਉਹ ਗੱਡੀ ਦਾ ਸਹੀ ਤਰੀਕੇ ਨਾਲ ਬੀਮਾ ਭਰਦਾ ਸੀ। ਤਿੰਨ ਚਾਰ ਸਾਲ ਇਹਨਾਂ ਨੇ ਬੀਮਾ ਭਰਾਇਆ। ਉਸ ਤੋਂ ਬਾਅਦ ਉਹ ਗੱਡੀ ਪਲਟ ਗਈ। ਪਲਟਣ ਤੋਂ ਬਾਅਦ ਜਦੋਂ ਕੰਪਨੀ ਕੋਲੇ ਉਹਨਾਂ ਨੇ ਕਿਹਾ ਵੀ ਸਾਡਾ ਕਲੇਮ ਕਰੋ, ਤਾਂ ਇਹ ਬੀਮੇ ਵਾਲਿਆਂ ਨੇ ਮਤਲਬ ਕਲੇਮ ਆਪਦੀ ਏਜੰਸੀ 'ਚ ਗੱਡੀ ਦਾ ਕੰਮ ਕਰਾਇਆ ਸਾਰਾ ਦੇਖ ਰੇਖ ਥੱਲੇ, ਪਰ ਜਦੋਂ ਉਹਦੇ ਕਿਸਾਨ ਦਾ ਪੈਸਾ ਪਾਉਣਾ ਸੀ ਤਾਂ ਉਸ ਤੋਂ ਬਾਅਦ ਉਹਨੂੰ ਕਹਿੰਦੇ ਵੀ ਇਹਦੀ ਗੱਡੀ ਦੀ ਜਿਹੜੀ ਬਾਡੀ ਹੈ ਉਹ ਵੱਡੀ ਹੈ। ਇਹ ਕਹਿ ਕੇ ਉਹਨੂੰ ਮਤਲਬ ਕਲੇਮ ਤੋਂ ਜਵਾਬ ਦਿੱਤਾ।
ਕਿੰਨਾ ਕੁ ਟਾਈਮ ਹੋ ਗਿਆ ਇਹ ਗੱਲ ਹੋਈ?
ਇਹਨੂੰ ਸਾਲ ਹੋ ਗਿਆ ਸਾਨੂੰ।
ਪਹਿਲਾਂ ਵੀ ਮਿਲੇ ਹੋ ਤੁਸੀਂ ਕਦੇ?
ਪਹਿਲਾਂ ਮਿਲ ਕੇ ਗਏ ਆ ਦੋ ਵਾਰੀ।
ਫਿਰ ਕੀ ਕਹਿੰਦੇ ਆ?
ਇਹ ਵਰਡਿੰਗ ਹੀ ਬੜੀ ਖਰਾਬ ਹੈ ਇਹਨਾਂ ਦੀ ਬੋਲਣ ਦੀ।
ਸਾਡੇ ਕੀ ਬੱਸ ਦਾ ਰੋਗ ਹੈ, ਫਲਾਨਾ ਧਮਕਾ। ਅਸੀਂ ਕਿਹਾ ਵੀ ਤੁਹਾਡੇ ਬੱਸ ਦਾ ਰੋਗ ਨੂੰ ਤੁਸੀਂ ਪੈਸੇ ਕਿਉਂ ਭਰਾਉਂਦੇ ਹੋ ਉੱਥੇ ਕਿ ਬੱਚੋਂ ਲੁਧਿਆਣੇ ਜਾਓ, ਅੰਮ੍ਰਿਤਸਰ ਜਾਓ।
ਅੱਜ ਵੀ ਮਿਲਿਓ, ਅੱਜ ਮਿਲਿਓ, ਅੱਜ
ਅੱਜ ਵੀ ਮਿਲਿਆ, ਇਹੀ ਗੱਲ ਹੈ।
ਕੀ ਕਹਿੰਦੇ ਆ?
ਵੀ ਤੁਸੀਂ ਉੱਪਰਲੀ ਮੈਨੇਜਮੈਂਟ ਕੋਲੇ ਜਾਓ, ਅੰਮ੍ਰਿਤਸਰ ਵਗ ਜਾਓ ਜਾਂ ਲੁਧਿਆਣੇ ਚਲੇ ਜਾਓ। ਅਸੀਂ ਆਖਿਆ ਵੀ ਸਾਡੀ ਮੰਗ ਹੈ ਵੀ ਸਾਡਾ ਬੀਮਾ ਦਿੱਤਾ ਜਾਵੇ ਗੱਡੀ ਦਾ ਕਲੇਮ, ਕਿਉਂ ਸਾਡੀ ਛੇ ਮਹੀਨੇ ਗੱਡੀ ਖੜੀ ਹੈ।
ਮੇਨ ਮੰਗ ਕੀ ਹੈ?
ਜੇ ਹੁਣ ਅਸੀਂ ਬਾਹਰੋਂ ਕੰਮ ਕਰਾਉਂਦੇ ਤਾਂ ਦਸ ਦਿਨਾਂ 'ਚ ਕੰਮ ਹੋ ਜਾਂਦਾ।
ਕੀ ਮੰਨ ਲਓ ਜੇ ਮਸਲਾ ਹੱਲ ਨਹੀਂ ਹੁੰਦਾ, ਫਿਰ ਧਰਨਾ ਹੀ ਜਾਰੀ ਰਹੂਗਾ?
ਨਹੀਂ, ਅੱਜ ਨਹੀਂ, ਅਗਲੀ ਵਾਰ ਦੁਬਾਰੇ ਮੀਟਿੰਗ ਕਰਕੇ ਕੱਲ ਨੂੰ ਦੁਬਾਰਾ ਪੱਕੇ ਤੌਰ ਤੇ ਰੱਖਾਂਗੇ।
ਪੱਕੇ ਤੌਰ ਤੇ
ਹਾਂ ਹਾਂ, ਅੱਜ ਸੰਕੇਤ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਨਰਿੰਦਰ ਕੌਰ ਹੈ। ਮੈਂ ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਆਗੂ ਹਾਂ, ਨਰਿੰਦਰ ਕੌਰ।
ਕੀ ਮਸਲਾ ਜਿਹੜਾ ਅੱਜ ਤੁਸੀਂ ਅੱਜ ਧਰਨਾ ਦਿੱਤਾ ਹੈ, ਕੀ ਮਕਸਦ, ਮਸਲਾ ਕੀ ਹੈ?
ਇਹ ਜੀ ਜ਼ਿਲ੍ਹਾ ਮਾਨਸਾ, ਤਲਵੰਡੀ ਅਕਲੀਆ ਪਿੰਡ ਦਾ ਗੁਰਪ੍ਰੀਤ ਸਿੰਘ ਦਾ ਮਸਲਾ ਹੈ। ਉਹਨਾਂ ਨੇ ਜਿਹੜੀ ਇੱਥੇ ਇੰਸ਼ੋਰੈਂਸ ਕੰਪਨੀ ਇਹਨਾਂ ਤੋਂ ਟਿੱਪਰ ਗੱਡੀ ਲਈ ਸੀਗੀ, ਤਾਂ ਗੱਡੀ ਜਦੋਂ ਉਹਨਾਂ ਨੇ ਦਿੱਤੀ ਹੈ ਤੇ ਨਾਲ ਹੀ ਇਹ ਤੈਅ ਕੀਤਾ ਸੀਗਾ ਕਿ ਜੇ ਗੱਡੀ ਦਾ ਕੋਈ ਨੁਕਸਾਨ ਹੋ ਜਾਂਦਾ, ਅਸੀਂ ਬੀਮਾ ਤੁਹਾਨੂੰ ਦਵਾਂਗੇ।
ਜੀ।
ਉਹ ਅਹ, ਕੁਦਰਤੀ ਕਿਤੇ ਐਕਸੀਡੈਂਟ ਹੋ ਗਿਆ ਗੱਡੀ ਦਾ। ਉਸ ਤੋਂ ਬਾਅਦ ਇਹਨਾਂ ਨੇ ਕੰਪਨੀ ਨਾਲ ਗੱਲ ਕੀਤੀ ਕਿ ਗੱਡੀ ਦਾ ਐਕਸੀਡੈਂਟ ਹੋ ਗਿਆ, ਕਾਫੀ ਨੁਕਸਾਨ ਹੋਇਆ, ਤੁਸੀਂ ਜਿਹੜੀ ਬੀਮੇ ਦੀ ਸਾਡੇ ਨਾਲ ਗੱਲਬਾਤ ਕੀਤੀ, ਉਹ ਬੀਮਾ ਪੇ ਕਰੋਗੇ? ਇਹਨਾਂ ਨੇ ਕਿਹਾ ਹਾਂਜੀ, ਵੀ ਤੁਸੀਂ ਰਿਪੇਅਰ ਕਰਾ ਲਓ ਮਿਸਤਰੀ ਤੋਂ। ਇਹਨਾਂ ਦੇ ਕਹਿਣ ਮੁਤਾਬਕ ਹੀ ਪੀੜਤਾਂ ਨੇ ਆਪਣੀ ਗੱਡੀ ਦੀ ਰਿਪੇਅਰ ਕਰਾਈ ਤੇ ਜਿਹੜੇ ਬਿੱਲ ਬਣਾਏ ਮਿਸਤਰੀ ਨੇ, ਲੇਬਰ ਖਰਚਾ ਆਪਣਾ ਪਾਇਆ, ਜਿਹੜੇ ਉਹ ਚ ਪਾਰਟ ਪਏ ਨੇ ਗੱਡੀ ਦੇ ਵਿੱਚ, ਉਹਦਾ ਜਦੋਂ ਕਿੰਨਾ ਸਾਰਾ ਬਿੱਲ ਬਣ ਗਿਆ, ਇਹਨਾਂ ਨੇ ਆ ਕੇ ਕੰਪਨੀ ਦੇ ਨਾਲ ਬਿੱਲ ਸਾਂਝੇ ਕਰ ਲਏ ਕਿ ਆਹ ਬਿੱਲ ਬਣੇ ਨੇ, ਤੁਸੀਂ ਪੇ ਕਰ ਦਿਓ, ਕਿਉਂਕਿ ਗੱਡੀ ਦਾ ਬੀਮਾ ਹੋਇਆ ਹੋਇਆ ਸੀਗਾ। ਇਹਨਾਂ ਨੇ ਕੰਪਨੀ ਵਾਲਿਆਂ ਨੇ ਉਹ ਬੀਮਾ ਦੇਣ ਤੋਂ ਇਨਕਾਰ ਕਰ ਦਿੱਤਾ। ਅਸੀਂ ਇਹਨਾਂ ਨਾਲ ਬੈਠ ਕੇ ਗੱਲਬਾਤ ਕਰਨੀ ਚਾਹੀ, ਮੈਨੇਜਮੈਂਟ ਨੇ ਉਸ ਮਸਲੇ ਦਾ ਹੱਲ ਨਹੀਂ ਕੱਢਿਆ। ਇਹਦੇ ਵਿਰੋਧ ਦੇ ਵਿੱਚ ਅੱਜ ਦਾ ਧਰਨਾ ਸੀ ਕਿ ਜਾਂ ਤਾਂ ਮਸਲਾ ਹੱਲ ਕਰਿਆ ਜਾਵੇ ਜਾਂ ਫਿਰ ਇਹਨੂੰ ਅਸੀਂ ਲੰਬਾ ਲੈ ਕੇ
ਕੋਈ ਅੱਜ ਗੱਲਬਾਤ ਹੋਈ, ਅੱਜ ਮਿਲਿਓ ਤੁਸੀਂ ਇਹਨਾਂ ਨਾਲ?
ਅੱਜ ਮਿਲੇ ਆ ਜੀ, ਉਹਨਾਂ ਨੇ ਕੋਈ ਉਸ ਕਿਸਮ ਦਾ ਰਿਸਪਾਂਸ ਨਹੀਂ ਦਿੱਤਾ, ਸਗੋਂ ਉਹਨਾਂ ਨੇ ਇੱਕ ਮਿਸਬਿਹੇਵ ਆ ਜਿਹੜਾ ਆਗੂਆਂ ਦੇ ਨਾਲ ਉਹ ਕੀਤਾ।
ਕੀ ਤੁਹਾਡਾ ਕੀ ਅਗਲਾ ਕੀ ਤੁਹਾਡਾ ਸੰਘਰਸ਼ ਹੋਊਗਾ?
ਅਗਲੀ ਸਾਡੀ ਜਿਹੜੀ ਜ਼ਿਲ੍ਹਾ ਕਮੇਟੀ ਦੀ ਮੀਟਿੰਗ ਹੋਵੇਗੀ, ਫਿਰ ਉਹੀ ਮਸਲਾ ਸੂਬਾ ਕਮੇਟੀ ਵਿੱਚ ਵਿਚਾਰਿਆ ਜਾਵੇਗਾ। ਉਸ ਤੋਂ ਅਗਲਾ ਐਕਸ਼ਨ ਅਸੀਂ ਰਣਨੀਤੀ ਕੋਈ ਤੈਅ ਕਰਾਂਗੇ।
ਜੀ, ਕੀ ਨਾਮ ਹੈ ਜੀ ਆਪਣਾ?
ਪੂਨਮ ਹੈ ਜੀ, Branch Manager, United India Insurance Company, Talwandi Sabo.
Ma'am, ਇੱਕ ਤੁਹਾਡੇ ਦਫ਼ਤਰ ਮੂਹਰੇ ਕਿਸਾਨ ਯੂਨੀਅਨ ਨੇ ਧਰਨਾ ਦਿੱਤਾ ਹੋਇਆ ਹੈ, ਕੀ ਮਸਲਾ ਹੈ ਜੀ?
ਸਰ, ਉਹਨਾਂ ਦਾ ਕਲੇਮ ਸੀਗਾ ਜੀ, ਉਹ ਹਾਇਰ ਅਥਾਰਟੀ ਨੇ ਐਕਸਟੈਂਡਡ ਬਾਡੀ ਕਰਕੇ ਨੋ ਕਲੇਮ ਕਰਤਾ ਜੀ। ਠੀਕ ਹੈ ਜੀ, ਤੇ ਅਸੀਂ ਇਹਨਾਂ ਨੂੰ ਕਿਹਾ ਵੀ ਸੀਗਾ ਵੀ ਅਸੀਂ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਪੇ ਕਰਵਾਉਣ ਦੀ, ਲੇਕਿਨ ਹਾਇਰ ਅਥਾਰਟੀ ਨੇ ਜੋ ਵੀ ਉਹਨਾਂ ਦਾ ਡਿਸੀਜਨ ਹੁੰਦਾ ਸੀ, ਉਹਦੇ 'ਚ ਇੰਟਰਫੇਅਰ ਨਹੀਂ ਕਰਦੇ ਜੀ।
ਅੱਜ ਵੀ ਕੋਈ ਯੂਨੀਅਨ ਦੇ ਕੋਈ ਬੰਦੇ ਤੁਹਾਡੇ ਨਾਲ ਅੱਜ ਮਿਲੇ ਆ ਕੋਈ? ਅੱਜ ਹੋਈ ਹੈ ਗੱਲਬਾਤ?
ਹਾਂਜੀ, ਮਿਲਿਆ ਅਸੀਂ ਉਹਨਾਂ ਨੂੰ ਕਿਹਾ ਰਿਕੁਐਸਟ ਲੈਟਰ ਦੇ ਦਿਓ ਸਾਨੂੰ, ਅਸੀਂ ਉੱਪਰ ਹਾਇਰ ਅਥਾਰਟੀ ਨੂੰ ਭੇਜ ਦਿੰਦੇ ਹਾਂ ਕੇਸ ਰਿਵਿਊ ਕਰਨ ਵਾਸਤੇ। ਠੀਕ ਹੈ ਜੀ, ਜੋ ਉਹਨਾਂ ਦਾ ਡਿਸੀਜਨ ਹੋਊਗਾ।
ਕੀ ਕਹਿੰਦੇ ਫਿਰ, ਇਹਨਾਂ ਨੇ ਕੋਈ ਰਿਸਪੌਂਸ ਦਿੱਤਾ?
ਅਸੀਂ ਤਿੰਨ ਚਾਰ ਸੁਨੇਹੇ ਭੇਜਤੇ ਜੀ ਉੱਪਰ, ਅਜੇ ਤੱਕ ਕੋਈ ਆਇਆ ਨਹੀਂ ਜੀ।
ਅਜੇ ਤੱਕ ਕੋਈ ਆਇਆ?
ਹਾਂਜੀ।